ਹਾਂ, ਫੋਟੋ ਆਈ ਹੈ। ਬਾਏ। ਜਦੋਂ ਤੁਹਾਡਾ ਪਹਿਲਾ ਟੂਰ ਹੁੰਦਾ ਨਾ ਮੋਟਰਸਾਈਕਲ 'ਤੇ, ਤੁਹਾਨੂੰ ਐਕਸਾਈਟਮੈਂਟ ਵੀ ਹੁੰਦੀ ਹੈ ਅਤੇ ਫਿਕਰ ਵੀ ਹੁੰਦਾ। ਫਿਕਰ ਸਾਨੂੰ ਲਗਜ਼ ਕੈਰੀਅਰ ਦਾ ਸੀਗਾ, ਜਿਹੜਾ ਕਿ ਐਮਾਜ਼ੋਨ ਤੋਂ ਜਾਂ ਕਿਸੇ ਹੋਰ ਸਾਈਟ ਤੋਂ ਅਸੀਂ ਮੰਗਵਾ ਰਹੇ ਸੀ, ਉਹ ਲੇਟ ਡਿਲੀਵਰ ਹੋ ਰਿਹਾ ਸੀ। ਤਾਂ ਆਪਾਂ ਬਈ ਬਣਾਉਣ ਚੱਲੇ ਹਾਂ, ਬਣਾਉਣ ਭਾਈ ਰੂਪੇ ਚੱਲੇ ਹਾਂ ਸੁੱਖੇ ਕੋਲੇ। ਅਤੇ ਸਾਡਾ ਜਿਹੜਾ rajasthan ਦਾ ਟੂਰ ਹੋ ਰਿਹਾ ਪਹਿਲਾ, ਕਾਫੀ ਜਿਹੜੇ ਆਪਾਂ ਜ਼ਿਲ੍ਹੇ ਕਵਰ ਕਰਾਂਗੇ, ਗੰਗਾ ਨਗਰ ਤੋਂ ਬੁੱਢਾ ਜੋੜ ਹੁੰਦੇ ਹੋਏ ਪੁਸ਼ਕਰ ਪਹੁੰਚਾਂਗੇ। ਉਸ ਤੋਂ ਬਾਅਦ ਦੇਖਦੇ ਹਾਂ ਕਿਹੜੀ ਸਾਈਡ ਨੂੰ ਜਾਣਾ ਗਾ। ਅਤੇ ਇਸ ਟੂਰ ਦੇ ਵਿੱਚ ਸਾਡੇ ਨਾਲ ਹੋਣ ਵਾਲੇ ਧਨਵੰਤ ਸਿੰਘ ਧਾਲੀਵਾਲ, ਜਿਹੜਾ ਕਿ ਸਾਈਕਲ 'ਤੇ ਸੋਲੋ ਕਰ ਚੁੱਕਿਆ ਲੇਹ ਉਮਲਿੰਗਲਾ ਪਾਸ ਉੱਨੀ ਹਜ਼ਾਰ ਜਿਹੜਾ ਫੁੱਟ 'ਤੇ ਆ। ਅਤੇ ਆ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਜੀ, ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਅਤੇ ਫਿਰ ਆਪਾਂ ਚੱਲਦੇ ਹਾਂ ਭਾਈ ਰੂਪੇ। ਅਤੇ ਇਸ ਤੋਂ ਪਹਿਲਾਂ ਆਪਾਂ ਧਨਵੰਤ ਕੋਲੇ ਚੱਲਦੇ ਹਾਂ। ਅਤੇ ਧਨਵੰਤ ਕਹਿੰਦਾ ਵੀ ਆਪਾਂ ਇਹ ਬਣਾ ਲਾਂਗੇ ਕੈਰੀਅਰ, ਕਿਉਂਕਿ ਅਸੀਂ ਦੋਨੋਂ ਜਾ ਰਹੇ ਹਾਂ ਤਾਂ ਸਮਾਨ ਤੁਹਾਡਾ ਜਿਹੜਾ ਸਾਡਾ ਕਾਫੀ ਹੋ ਜਾਣਾ ਗਾ। ਅਤੇ ਜਿਹੜਾ ਪਿੱਛੇ ਟੰਗਿਆ ਜਾਣਾ ਹੈ ਨਾ, ਜਿਵੇਂ ਟੈਂਟ ਵਗੈਰਾ ਹੋ ਗਿਆ, ਮੈਟ ਹੋ ਗਏ ਅਤੇ ਸਲੀਪਿੰਗ ਬੈਗ ਵਗੈਰਾ ਹੋ ਗਏ। ਅਤੇ ਆਜੋ ਆਪਾਂ ਪਹਿਲਾਂ ਧਨਵੰਤ ਨੂੰ ਮਿਲਦੇ ਹਾਂ। ਅਤੇ ਇਹ ਮੇਰਾ ਪਿੰਡ ਆ ਜੀ, ਪਿੰਡ ਦੀਆਂ ਪੱਕੀਆਂ ਗਲੀਆਂ ਅਤੇ ਕਿਆ ਬਾਤ ਆ, ਸਵਰਗ ਹੀ ਸਵਰਗ ਆ, ਹੈ ਨਾ। ਅਤੇ ਇੱਥੋਂ ਆਪਾਂ ਚੱਲਾਂਗੇ rajasthan. ਆ ਗਏ ਧਨਵੰਤ। ਠੀਕ। ਕਿੱਧਰ ਚੇਂਜ ਹੀ ਕਰਤਾ ਸਾਰਾ ਮਾਹੌਲ, ਗੇਰਾਂ ਗੂਰਾਂ ਦਾ ਸਭ ਐਂ ਕਰਿਆ ਪਿਆ ਫਿੱਟ, ਸ਼ੋਅ ਚੱਕਦੀ ਕਰਨੀ ਹੋਵੇ ਇਹਦੀ। ਹੋ ਰਿਹਾ ਮੋਡੀਫਾਈ ਉਨਾਹਠ ਗਿਆਰਾਂ ਨੂੰ ਈ ਡੀ ਆਈ ਕਰਤਾ, ਨਵਾਂ ਪੰਪ, ਸੀਲ ਲੱਗੀ ਵੀ ਆ, ਚੈੱਕ ਕਰੋ। ਹੁਣ ਦੇਖਦੇ ਆ ਡਰਾਇੰਗ ਬਣਾਵਾਂਗੇ ਇਹਦੀ ਕੀ ਬਣਦਾ ਗਾ, ਕਿਉਂਕਿ ਕੈਰੀਅਰ ਦੇਖੇ ਸੀਗੇ ਮੈਂ, ਉਹਦੇ ਹਿਸਾਬ ਨਾਲ ਸਿਸਟਮ ਜਾਂ ਮੰਗਾ ਤਾਂ ਲੈਂਦੇ, ਕੋਈ ਬਾਹਲਾ ਮਹਿੰਗਾ ਨਹੀਂ, ਦੋ ਹਜ਼ਾਰ ਦਾ ਵੀ ਹੈ, ਹਜ਼ਾਰ ਦਾ ਵੀ ਮਿਲ ਜਾਂਦਾ, ਪੰਦਰਾਂ ਸੌ ਦਾ ਸੋਰੀ, ਤਿੰਨ ਹਜ਼ਾਰ ਦਾ, ਪੈਂਤੀ ਸੌ ਦਾ ਵੀ। ਸਾਨੂੰ ਇੱਦਾਂ ਵੀ ਐਡਾ ਕੋਈ ਵੱਡੀ ਗੱਲ ਨਹੀਂ, ਜਦੋਂ ਆਪਣੇ ਯਾਰ ਬੇਲੀ ਹੈਗੇ ਸਾਰੇ ਤਾਂ ਇੱਦਾਂ ਆਪਾਂ ਬਣਾ ਸਕਦੇ ਹਾਂ। ਅਤੇ ਹੈਵੀ ਵਾਲਾ ਬਣਾ ਲਈਏ ਵੀ ਸਦਾਬਹਾਰ ਚੀਜ਼ ਹੈ ਨਾ ਕੈਰੀਅਰ। ਅਤੇ ਬਾਕੀ ਇੱਧਰ ਵੀ ਲਗਜ਼ ਕੈਰੀਅਰ ਜਿਹੜੇ ਹੋਰ ਸਾਈਡਾਂ 'ਤੇ ਆ, ਵੀ ਜੇ ਉਹ ਬਣ ਗਈ ਤਾਂ ਉਹ ਵੀ ਗੱਲ ਠੀਕ ਹੈ। ਬਾਕੀ ਦੇਖਦੇ ਹਾਂ ਆਉਣ ਦੇ ਸੁੱਖੇ ਨੂੰ ਕੀ। ਲਓ ਜੀ, ਸਾਡੇ ਇੰਜੀਨੀਅਰ ਪਹੁੰਚ ਚੁੱਕੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇਹ ਉਹੋ ਜਿਹੇ ਇੰਜੀਨੀਅਰ ਪਿੰਡਾਂ 'ਚ ਹੀਰੇ ਹੁੰਦੇ ਆ, ਜਿਹੜੇ ਵੱਡੇ ਵੱਡੇ ਇੰਜੀਨੀਅਰਾਂ ਤੋਂ ਕੰਮ ਨਹੀਂ ਹੁੰਦੇ ਸੀ ਉਹ ਕਰਦੇ ਆ, ਹਨਾ।
ਸਾਨੂੰ ਦੱਸਣ ਦੀ ਬਾਹਲੀ ਲੋੜ ਨਹੀਂ।
ਤੂੰ ਵੀ ਮੋਟਰਸਾਈਕਲ ਲਿਆਂਦਾ ਤੇ ਮੈਂ ਵੀ ਮੋਟਰਸਾਈਕਲ ਲਿਆਂਦਾ।
ਕੰਗ੍ਰੈਚੁਲੇਸ਼ਨਸ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ।
ਬਹੁਤ ਬਹੁਤ ਤੈਨੂੰ ਵੀ, ਪਰ ਮੈਂ ਲਿਆਂਦਾ ਛੋਟਾ ਆ।
ਨਹੀਂ ਯਾਰ, ਇਹ ਵੀ ਚੀਜ਼ ਘੈਂਟ ਆ।
ਮੋਟਰਸਾਈਕਲ ਨੰਬਰ ਦੇਖ ਤੂੰ,
ਠੀਕ ਆ, ਸਪਲੈਂਡਰ ਦਾ ਫੈਨ ਸੀ ਮੁੰਡਾ। ਪੀ ਸੀ ਐਲ ਪੰਜਾਬ, ਇਹ ਨੰਬਰ ਠੀਕ ਆ ਯਾਰ, ਇਹ ਨੰਬਰ ਬਹੁਤ ਵਧੀਆ।
ਨੰਬਰ ਦੇਖ ਲਓ।
ਅੱਜ ਤਾਂ ਵਰਦੀ ਦੂਜੀ ਪਾਈ ਫਿਰਦਾ ਤੈਂ।
ਕੌਣ? ਨਹੀਂ, ਵਰਦੀ ਤਾਂ ਕਾਹਦੀ ਹੈ।
ਹੋਰ ਹੱਸ ਪਿਆ ਓਏ, ਗੋਰਾ ਹੀ ਬੜਾ ਸੀ ਨਾ। ਆਹ ਬਣਾਈ ਅਸੀਂ ਡਰਾਇੰਗ ਬਣਾ ਰਹੇ ਹਾਂ ਇਹਦੇ ਕੈਰੀਅਰ ਵਾਸਤੇ, ਫੇਰ ਮਤਲਬ ਇਹਨੂੰ ਇਹ ਕੱਟ ਕਰਕੇ ਉਸ ਤੋਂ ਬਾਅਦ ਦੇਖਦੇ ਹਾਂ।
ਕਿਵੇਂ ਆ? ਕਿੱਥੇ ਆ?
ਤੇ ਖੋਲ੍ਹ ਲਈ ਸੀ ਸੀਟ ਵਗੈਰਾ ਤਾਂ।
ਐਨਕਾਂ ਦੇ ਐਨਕਾਂ।
ਲਓ ਜੀ, ਫਰੇਮ ਤਾਂ ਬਣ ਗਿਆ, ਡਿਜ਼ਾਈਨ ਡਰਾਇੰਗ। ਇਹਨੂੰ ਕੱਟ ਕੇ ਹੁਣ ਤੇ ਬਸ ਦੇਖਾਂਗੇ ਹੌਲੀ ਹੌਲੀ। ਲੈ ਵੀ ਡਰਾਇੰਗ ਤਿਆਰ ਕਰੀ ਸੀ ਇੱਦਾਂ, ਪਰ ਇਹਦੇ ਨੂੰ ਹਟ ਕੇ ਬਣਾਵਾਂਗੇ। ਆਹ ਤਾਂ ਅਸੀਂ ਬਣਾ ਲਿਆ, ਬਹੁਤ ਵਧੀਆ ਹੈਵੀ ਬਣਾਇਆ ਇਹ, ਤੇ ਇਹਨੂੰ ਰੰਗ ਰੂੰਗ ਕਰਾਂਗੇ। ਇਹਨਾਂ ਨਟਾ ਜੀ ਆ ਗਿਆ ਬਹੁਤ ਵਧੀਆ। ਤੇ ਕਿਰਾਂ ਕੱਸ ਲਿਆ ਆਪਾਂ, ਉਦੋਂ ਬਾਅਦ ਇਹਨੂੰ ਰੰਗ ਰੂੰਗ ਕਰ ਲਾਂਗੇ ਤੇ ਜਿਹੜੇ ਤਿੱਖੇ ਚੀਜ਼ਾਂ ਮਾੜੀਆਂ ਮੋਟੀਆਂ ਨੂੰ ਗਲਾਈ ਦੇ ਦਾਂਗੇ। ਇੱਧਰ ਬਣ ਰਿਹਾ ਦੇਖੋ ਪਲੇਟਫਾਰਮ। ਲਓ ਜੀ, ਤਿਆਰ ਹੈ ਸਾਡਾ ਲਗੇਜ ਕੈਰੀਅਰ, ਤੇ ਮੈਟ ਸਪਰੇਅ ਤਿਆਰ ਕਰ ਰਹੇ ਹਾਂ ਤੇ ਉੱਤੇ ਲਾਉਣ ਨੂੰ ਆਹ ਲਾ ਰਹੇ ਹਾਂ, ਮਤਲਬ ਤਿਆਰ ਵੀ ਹੋਈ ਵੀ ਹੈ। ਇੱਧਰੋਂ ਦੇਖ ਸਕਦੇ ਹੋ ਤੁਸੀਂ। ਤੇ ਕੰਪਨੀਆਂ ਆਪਣੀਆਂ ਵਾਲੇ ਕਿੱਥੇ ਰੀਸ ਕਰਨਗੇ ਸਾਡੇ ਇਹ, ਤੇ ਨਾਲੇ ਉਹਨਾਂ ਨਾਲੋਂ ਸੌ ਗੁਣੇ ਚੰਗਾ ਇਹ, ਪੂਰਾ ਨਿੱਗਰ ਹੈ, ਮਜ਼ਬੂਤ ਹੈ। ਉਹਨਾਂ ਦਾ ਵਜ਼ਨ ਪੰਦਰਾਂ ਪੰਦਰਾਂ ਕਿੱਲੋ ਤੱਕ ਝੱਲਦਾ, ਵੀਹ ਕਿੱਲੋ ਤੱਕ। ਐ ਪੂਰੀ ਸਪੋਰਟ ਵੀ ਲਾਤੀ ਅਲੱਗ ਤੋਂ ਇੱਕ। ਤੇ ਮੇਰੇ ਨਾਲ ਬਾਈ ਕੀ ਨਾਂ ਆਪਣਾ? ਬਲਵਿੰਦਰ। ਹਾਂ ਸੀ ਬਲਵਿੰਦਰ, ਤੇ ਬਾਈ ਧਰਮੰਤ, ਤੇ ਬਾਈ ਸੁੱਖਾ ਭਾਈ ਰੂਪੇ ਵਾਲਾ। ਤੇ ਆਪਾਂ ਕਹਿ ਲਈ ਕਿੰਨੀਆਂ ਵੀਡੀਓ ਪਾਈਆਂ ਨਾ ਟਰੈਕਟਰਾਂ ਦੀਆਂ, ਫੋਰ ਬਾਈ ਫੋਰ ਦਾ ਕਰਦੇ ਆ ਨਾ ਸਾਰਾ ਕੁਛ, ਮੋਡੀਫਿਕੇਸ਼ਨ ਵੀ ਕਰਦੇ ਆ। ਟਰੈਕਟਰ ਉੱਧਰਲੀ ਵਰਕਸ਼ਾਪ 'ਤੇ ਹੁਣ ਸ਼ਿਫਟ ਹੋ ਗਏ ਜਿਹੜੀ ਵੱਡੀ ਆ, ਤੇ ਇੱਥੇ ਵੀ ਖੜਾ ਗਾ ਟਰੈਕਟਰ, ਇਹ ਵੀ ਫੁੱਲ ਮੋਡੀਫਾਈ ਹੋਣਾ। ਤੇ ਬਾਕੀ ਇਹਨੂੰ ਲਾ ਕੇ ਤੁਹਾਨੂੰ ਦਿਖਾਉਣੇ ਆ ਨਾ। ਫਾਈਨਲੀ ਹੁਣ ਸਾਡਾ ਜਿਹੜਾ ਲਗਜ਼ ਕੈਰੀਅਰ ਉਹ ਬਣ ਕੇ ਰੈਡੀ ਹੋ ਗਿਆ, ਮਜ਼ਬੂਤ। ਐਕਸਟਰਾ ਇਹਦੇ ਦੇਖੋ ਅਸੀਂ ਇਹ ਪੱਤੀ ਵੀ ਲਾਤੀ ਆ ਪੂਰਾ, ਸਾਨੂੰ ਅੱਧੀ ਦਿਹਾੜੀ ਜ਼ਿਆਦਾ ਲੱਗਿਆ। ਨਾਟ ਨੂਟ ਸੇਮ ਆ ਗਏ ਸੀਗੇ, ਅਸੀਂ ਕੱਸਤੇ ਪੂਰੇ ਟਾਈਟ ਕਰਤੇ ਆ, ਠੀਕ ਹੈ। ਤੇ ਬਹੁਤ ਮੰਨ ਲਾ ਵੀ ਯਾਰ ਆਪਾਂ ਕਹਿ ਦਈਏ ਬੰਦਾ ਨਹੀਂ ਇੰਨਾ ਮੱਥਾ ਨਹੀਂ ਮਾਰਦਾ। ਤੇ ਸਪੈਸ਼ਲ ਧੰਨਵਾਦ ਬਾਈ ਸੁੱਖੇ ਦਾ, ਭਾਈ ਰੂਪੇ ਦਾ, ਤੇ ਆਪਣਾ ਵੀਰ ਧਨਵੰਤ ਸਿੰਘ ਧਾਲੀਵਾਲ, ਇਹ ਵੀ ਆਪਣੇ ਨਾਲ ਆ। ਤੇ ਬਾਕੀ ਹੁਣ ਬਹੁਤ ਜਲਦ ਟੂਰ ਕੱਢ ਰਹੇ ਆ, ਬਸ ਕੁਛ ਸਮਾਂ ਹੀ ਹੈ। ਤੇ ਬਾਕੀ ਇਹਦਾ ਹੁਣ ਆਪਾਂ ਲਾਤੀ ਸੀ ਵਿੰਡਸ਼ੀਲਡ, ਇਹ ਵੀ ਆਪਾਂ ਲਾ ਦੇਣੀ ਆ। ਤੇ ਹੁਣ ਚੱਲਦੇ ਆ ਹਨੇਰਾ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਕੱਲ੍ਹ ਬਈ ਆਪਣਾ ਜਿਹੜਾ ਸੀਗਾ ਮਟਿਓਰ ਦਾ ਆਹ ਕੈਰੀਅਰ, ਕੁਛ ਇਸ ਤਰ੍ਹਾਂ ਲੱਗ ਗਿਆ ਇਹ, ਦੇਖ ਸਕਦੇ ਹੋ ਤੁਸੀਂ, ਐ ਬਣਾਤਾ ਵਧੀਆ। ਤੇ ਇਹ ਉਹਨਾਂ ਨਟਾਂ 'ਚ ਹੀ ਆ ਗਿਆ ਨਾ, ਇੱਕ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਤੇ ਇੱਧਰ ਐਲਕੀ ਵਾਲੇ ਨਟ ਇਹਨਾਂ 'ਚ ਹੀ ਕਸਿਆ ਗਿਆ। ਇੱਧਰੋਂ ਵੀ ਵਿੱਥ ਰੱਖੀ ਆ ਸਭ ਦੇਖ ਕੇ ਤੇ ਡਿਜ਼ਾਈਨ ਡਿਜ਼ਾਈਨ ਬਣਾ ਕੇ ਓਕੇ ਬਣਾਤਾ ਨਾ। ਤੇ ਇੱਕ ਆਪਣਾ ਬਈ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਮਾਈਕ ਹੋਲਡਰ, ਆਵਾਜ਼ ਸਹੀ ਆਊਗੀ, ਤੇ ਉਹ ਵੀ ਆ ਗਿਆ, ਦੇਖ ਸਕਦੇ ਆ ਇੱਧਰ ਲੱਗ ਗਿਆ। ਇਹਦੇ ਵਿੱਚ ਹੁਣ ਮਾਈਕ ਜਿਹੜਾ ਡੀ ਜੀ ਆਈ ਸਪੈਸ਼ਲ ਬਣਿਆ ਹੋਇਆ ਡੀ ਜੀ ਆਈ ਵਾਸਤੇ, ਤੇ ਇਹ ਹੈਗਾ ਯਾਰ ਮੋਟੋ ਬਾਈ ਵਾਲਿਆਂ ਤੋਂ, ਉਹਨਾਂ ਤੋਂ ਮੰਗਾਇਆ ਸੀਗਾ। ਤੇ ਹੁਣ ਮੈਂ ਚੱਲਦਾ ਬਠਿੰਡੇ। ਬਠਿੰਡੇ ਆਪਾਂ ਚੱਲ ਕੇ ਇੱਕ ਤਾਂ ਪੈਂਚਰ ਕਿੱਟ ਲੈਣੀ ਆ, ਇੱਕ ਇਹਦਾ ਯਾਰ ਦੇਖਦਾ ਮੈਂ ਲੌਕ ਕਿੱਥੇ ਆਊਗਾ ਇਹਦਾ, ਮੂਹਰੇ ਅੱਗੇ ਲੌਕ ਲਾਉਣਾ ਇੱਕ। ਤੇ ਜੇ ਅੱਜ ਟਾਈਮ ਲੱਗਿਆ ਤੇ ਮੈਨੂੰ ਲੱਗਦਾ ਵੀ ਇਹਦਾ ਇੱਕ ਵਾਰੀ ਚੈੱਕਅਪ ਕਰਾ ਲਈਏ ਮੋਟਰਸਾਈਕਲ ਦਾ ਸਾਰਾ ਏ ਟੂ ਜ਼ੈਡ, ਵੀ ਆਪਾਂ ਜਾਣਾ ਹੁਣ ਲੰਮੇ ਸਫ਼ਰ 'ਤੇ, ਵੀ ਮਾੜਾ ਮੋਟਾ ਜੇ ਕੋਈ ਨਟ ਕਸਣਾ ਕੁਸਣ ਵਾਲਾ ਹੁੰਦਾ ਤਾਂ ਉਹ ਸਹੀ ਰਹੂਗਾ ਹੈ ਨਾ। ਅਤੇ ਆਪਾਂ ਇੱਕ ਇਹ ਕਰਵਾਉਣਾ ਗਾ, ਅਤੇ ਉਸ ਤੋਂ ਬਾਅਦ ਦੇਖਦੇ ਹਾਂ ਮਾੜਾ ਮੋਟਾ ਨਿੱਕੇ ਮੋਟੇ ਕੰਮ ਆ, ਜਿਵੇਂ ਇਹਦੇ ਪੇਪਰ ਵਾਸਤੇ ਕੋਈ ਕਾਪੀ ਲੈਣੀ, ਮਤਲਬ ਉਹਦੇ ਵਿੱਚ ਰੱਖੇ ਜਾਣ ਮੋਟਰਸਾਈਕਲ ਦੇ। ਅਤੇ ਹਾਂਜੀ ਪੁੱਤ, ਹਾਂਜੀ ਬੋਲੋ ਜੀ।
ਮੈਗੀ ਹੂੰ
ਹਾਂਜੀ ਹਾਂਜੀ।
ਏ
ਨਾ ਫਤਿਹ 'ਚ ਤਾਂ ਕੁਛ ਨਹੀਂ ਆਉਂਦਾ ਪਿਆ ਸੀ।
ਕੀ ਤੋ ਹੂੰ
ਹੂੰ ਹੂੰ ਆਹ ਜਿਹੜਾ ਆਪਣਾ ਮਾਈਕ ਹੈ ਇਹ ਸਪੈਸ਼ਲ ਡੀ ਜੇ ਆਈ ਵਾਲਾ ਨਾ, ਇਹਦਾ ਕਵਰ ਜਿਹਾ ਵੀ, ਅਤੇ ਇਸ ਨੂੰ ਆਪਾਂ ਚੱਕ ਕੇ ਇੱਥੋਂ
ਪਾ ਇੱਥੇ ਕੱਟੋ ਏ ਦਾ ਦਾ ਦਾ।
ਆਹ ਦੇਖੋ ਜੀ ਇੱਥੇ ਲੱਗ ਗਿਆ, ਅਤੇ ਹੁਣ ਆਵਾਜ਼ ਇਹਦੇ ਵਿੱਚ ਦੀ ਆਊਗੀ ਜਿਹੜਾ ਵੀ ਸਫ਼ਰ ਹੁਣ ਆਪਾਂ ਕਰਾਂਗੇ। ਆਵਾਜ਼ ਚੈੱਕ ਕਰੋ ਕਿਵੇਂ ਆ ਰਹੀ ਆਵਾਜ਼। ਅਤੇ ਬਾਕੀ ਤਾਂ ਮੈਂ ਸਾਰੀ ਦੇਖ ਕੇ ਪਾਉਣੀ ਆਵਾਜ਼ ਵਗੈਰਾ ਸਾਰੀ। ਅਤੇ ਅੱਜ ਸਾਡੇ ਜਿਹੜੇ ਸਿਸਟਮ ਬਣਿਆ ਹੋਇਆ ਇੱਥੇ ਦੇਖ ਸਕਦੇ ਧੂੜ ਮਿੱਟੀ ਬਰੋਲੇ। ਆਹ ਵਿੰਡਸ਼ੀਲਡ ਮੈਂ ਲਾਤੀ ਯਾਰ ਅੱਜ ਫੇਰ, ਇਹ ਨਾ ਯਾਰ ਬਹੁਤ ਪ੍ਰੋਟੈਕਟ ਕਰਦੀ ਆ, ਹਵਾ ਵਗੈਰਾ ਨਹੀਂ ਆਉਂਦੀ ਇਹਦੇ ਚੋਂ। ਯਾਰ ਮੈਨੂੰ ਲੱਗਦਾ ਇੱਕ ਗਲਤੀ ਕਰ ਲਈ ਅੱਜ ਮੈਂ, ਵਾਈਡ ਐਂਗਲ ਨਹੀਂ ਲਾਇਆ, ਇੱਕ ਵਾਰੀ ਸੈਟਿੰਗ ਕਰਕੇ ਲਾਉਣੇ ਆ। ਅੱਛਾ ਯਾਰ ਬਾਈ ਕਹਿੰਦਾ ਯਾਰ ਇਹਨਾਂ ਕੋਈ ਹੱਲ ਹੀ ਨਹੀਂ, ਇਹਦੇ ਲੱਗਦਾ ਹੀ ਨਹੀਂਗਾ ਜਿਹੜਾ ਤੁਸੀਂ ਲੌਕ ਭਾਲਦੇ ਹੋ। ਅਤੇ ਕੋਈ ਨਾ ਹੋਰ ਹੱਲ ਦੇਖਦੇ ਹਾਂ ਫਿਰ ਕੁਛ ਕਰਕੇ। ਹੋਰ ਕੀ ਆ ਭਰਾਵਾ, ਸੰਗਲ ਲਾ ਦਿਆ ਕਰਾਂਗੇ। ਵਾਹ ਯਾਰ ਬੱਸ ਬੜੀ ਟੇਢੀ ਕਰਕੇ ਲਾਈ ਹੈ ਚੋਬਰ ਨੇ। ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ ਹਾਂ। ਵੈਸੇ ਵੀਰ ਇਹਨਾਂ 'ਚ ਕੋਈ ਦੋਸ਼ ਨਹੀਂ ਹੁੰਦਾ, ਇਹਨਾਂ ਨੇ ਵੀ ਆਪਦੇ ਹਿਸਾਬ ਨਾਲ ਲਾਉਣੀ ਹੁੰਦੀ ਆ, ਆਪਾਂ ਨੂੰ ਲੱਗਦਾ ਹੁੰਦਾ। ਅਤੇ ਚਲੋ ਦੇਖਦੇ ਅੱਗੇ ਜਾ ਕੇ ਯਾਰ ਫੌਜੀ ਚੌਂਕ 'ਚ। ਇਹ ਆ ਗਿਆ ਜੀ ਹਨੂੰਮਾਨ ਚੌਂਕ। ਇੱਥੇ ਕੈਮਰੇ ਲੱਗੇ ਹੋਏ ਸੀ, ਪਤਾ ਨਹੀਂ ਹੁਣ ਚੱਲਦੇ ਆ ਕਿ ਨਹੀਂ, ਕੰਮ ਕਰਦੇ ਆ।
ਇਹ ਹੈ ਜੀ ਫੌਜੀ ਚੌਂਕ। ਇਸ ਟਾਈਮ ਮੈਂ ਹੁਣ ਆ ਗਿਆ ਬਾਬਾ ਅਜੀਤ ਸਿੰਘ ਚੌਂਕ ਤੇ ਬਿਲਕੁਲ ਇਹਦੇ ਨਾਲ ਹੀ ਮੁਰਗਾਪੁਰ ਆ, ਸਾਹਮਣੇ ਦੇਖ ਸਕਦੇ ਹੋ ਮੁਰਗਾਪੁਰ। ਬਿਲਕੁਲ ਆਰਗੈਨਿਕ ਚਿਕਨ ਹੁੰਦਾ, ਮਸਾਲੇ ਨਹੀਂ ਹੁੰਦੇ ਇਹਨਾਂ ਦੇ ਵਿੱਚ ਤੇ ਨਾ ਹੀ ਕੋਈ ਤਲਿਆ ਹੁੰਦਾ ਗਾ। ਅਰੇ ਜੀ ਲਖਵਿੰਦਰ ਤੋਂ ਡਰੋਨ ਫੜ ਲਈਏ ਤੇ ਆਰ ਸੀ ਕਵਰ ਵਗੈਰਾ ਤਾਂ ਮੈਂ ਲੈ ਲਿਆ ਯਾਰ, ਇੱਕ ਬੁੱਕ ਲੈ ਲਈ ਆ ਤੇ ਇੱਕ ਬੁੱਕ ਰਹਿ ਗਈ ਆ, ਉਹ ਇੱਧਰ ਦੇਖਦੇ, ਇੱਥੇ ਬੁੱਕਸ ਵਾਲੀ ਹੈਗੀ ਸ਼ਾਪ। ਤੇ ਇੱਥੇ ਬਠਿੰਡਾ ਸ਼ਹਿਰ ਦੀ ਆ ਵੀ ਮਾਰਕੀਟ ਵਧੀਆ, ਇੱਥੇ ਵੀ ਪੂਰਾ। ਬੱਤੀਆਂ ਤੋਂ ਆਪਾਂ ਜਾਣਾ ਗਾ ਬੀਬੀ ਵਾਲਾ ਚੌਂਕ। ਬੀਬੀ ਵਾਲਾ ਚੌਂਕ ਖੜਾ ਗਾ ਲਖਵਿੰਦਰ, ਉਹ ਤੋਂ ਫੜ ਕੇ ਆਪਾਂ ਡਰੋਨ ਤੇ ਉਸ ਤੋਂ ਬਾਅਦ ਦੇਖਦੇ ਹਾਂ ਟਾਇਰਾਂ ਵਾਲੀ ਸ਼ਾਪ ਤੇ ਆਸੇ ਪਾਸੇ ਦੇਖਦੇ ਹਾਂ ਜੇ ਪੈਂਚਰ ਕਿੱਟ ਹੀ ਲੈਣੀ ਆਪਾਂ। ਤੇ ਇਹਦਾ ਲੌਕ ਦਾ ਯਾਰ ਹੱਲ ਫਿਰ ਆਪਾਂ ਦੇਸੀ ਜੁਗਾੜ ਹੀ ਲਾਵਾਂਗੇ, ਐਡੀ ਵੀ ਕੋਈ ਟੈਨਸ਼ਨ ਨਹੀਂ। ਲਓ ਜੀ ਬੱਤੀਆਂ ਆ ਗਈਆਂ ਤੇ ਬੱਤੀਆਂ ਦੇ ਇੱਥੇ ਆਹ ਦੇਖੋ ਜੀ, ਸਬਰ ਹੀ ਨਹੀਂ ਗਾ ਇਹਨਾਂ ਨੂੰ। ਲਓ ਜੀ ਇਹ ਆ ਗਿਆ ਬੀਬੀ ਵਾਲਾ ਚੌਂਕ, ਬੀਬੀ ਵਾਲਾ ਪਿੰਡ ਹੈ ਜੀ। ਇੱਧਰ ਬਰਨਾਲਾ ਤੇ ਇੱਧਰ ਨੂੰ ਗੋਨਿਆਣਾ, ਅਬੋਹਰ, ਫਾਜ਼ਿਲਕਾ। ਲਓ ਜੀ ਦਿਓ ਵਧਾਈਆਂ, ਸਾਡੇ ਯਾਰ ਨੇ ਕਰੇਟਾ ਗੱਡੀ ਲਈ ਆ ਤੇ ਬਹੁਤ ਬਹੁਤ ਮੁਬਾਰਕ ਹੈ ਬ੍ਰਦਰ। ਹੂੰ ਬਹੁਤ ਘੈਂਟ ਬੰਦਾ ਯਾਰ, ਤੇ ਹੰਡਾਈ ਦੇ ਵਿੱਚ ਆ, ਬਠਿੰਡੇ ਦੇ ਵਿੱਚ ਵਧੀਆ ਡਿਸਕਾਊਂਟ ਤੇ ਗੱਡੀ ਦਵਾ ਦੂਗਾ। ਕਰੇਟਾ ਲੈਣੀ ਹੋਵੇ, ਵੈਨਿਊ ਲੈਣੀ ਹੋਵੇ, ਆਈ ਟਵੰਟੀ, ਵਰਨਾ, ਹੋਰ ਕਿਹੜੀਆਂ ਆਉਂਦੀਆਂ, ਔਰਾ ਔਰਾ ਆਉਂਦੀ ਇਹਨਾਂ ਦੀ, ਔਰਾ ਘੈਂਟ ਆ ਉਹਦਾ ਕੰਮ।
ਔਰਾ ਯਾਰ।
ਹਾਂ ਤੇ ਆਦਰਸ਼ ਨਗਰ ਵਾਲੀ ਸਾਈਡ ਆ ਤੇ ਵਧੀਆ ਡੀਲ ਆ, ਵਧੀਆ ਸਮਝ ਆ, ਕਿਉਂਕਿ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ ਆਟੋਮੋਬਾਈਲ ਲਾਈਨ ਦੇ ਵਿੱਚ। ਤੇ ਬਾਕੀ ਇਹ ਬਾਈ ਆਪਾਂ ਨੂੰ ਬਹੁਤ ਸਪੋਰਟ ਕਰਦਾ ਯਾਰ, ਕਦੇ ਵੀ ਨੈਗੇਟਿਵ ਨਹੀਂ ਕਰਦਾ, ਪੋਜ਼ੀਟਿਵ ਪੋਜ਼ੀਟਿਵਿਟੀ ਰੱਖਦਾ ਇਹ। ਤੇ ਕਦੇ ਮਿਲ ਕੇ ਜਾਓ ਨਾ, ਕਿਤੇ ਗੱਡੀ ਲੈਣੀ ਹੋਵੇ ਯਾਰ ਜਾਂ ਨਹੀਂ ਵੀ ਲੈਣੀ, ਤੁਸੀਂ ਟੈਸਟ ਡਰਾਈਵ ਵੀ ਲੈਣੀ ਆ, ਤੁਹਾਨੂੰ ਹੈ ਵੀ ਗੱਡੀ ਆਪਾਂ ਇਨ ਫਿਊਚਰ ਲੈਣੀ ਆ, ਆ ਬਾਈ ਕੋਲੇ ਆ ਜਾਓ, ਸੁਖਜਿੰਦਰ ਆ ਇਹਦਾ ਨਾਮ। ਠੀਕ ਆ, ਤੇ ਠੀਕ ਆ ਯਾਰ, ਓਕੇ ਬਾਈ, thank you thank you.
ਠੀਕ ਹੈ ਬਾਈ, ਆਲ the best ਬਾਈ। ਆ ਰਿਹਾ ਟੂਰ ਤੇ ਰਾਤ
ਹਾਂ ਟੂਰ ਚੱਲੇ ਆ, ਇਹਨੂੰ ਵੀ ਲੈ ਕੇ ਜਾਇਆ ਕਰਾਂਗੇ ਤੇ ਕਰੇਟਾ ਤੇ ਚੱਲਾਂਗੇ ਕਿਤੇ ਵੱਡੇ ਦੂਜੇ ਸਫ਼ਰ ਤੇ।
ਇਸੇ ਕੰਮ ਵਾਸਤੇ ਲਈ ਵਾਸਤੇ।
ਹਾਂ ਠੀਕ ਆ, ਚੰਗਾ।
ਓਕੇ ਜੀ। ਹਾਂਜੀ ਦੋਸਤੋ, ਤੇ ਤਿਆਰੀਆਂ ਤਾਂ ਹੋ ਰਹੀਆਂ, ਕੱਲ੍ਹ ਨੂੰ ਹੀ ਤੁਰਨਾ ਹਨਾ ਸਵੇਰੇ, ਦੇਖਦੇ ਆ ਕਿੰਨੇ ਕੁ ਟਾਈਮ ਵਜੇ ਤੁਰਾਂਗੇ। ਤੇ ਕੱਲ੍ਹ ਮੈਂ ਮੋਟਰਸਾਈਕਲ ਦਾ ਧਵਾ ਲਿਆ ਸੀਗਾ ਤੇ ਇਹਨਾਂ ਦਾ ਹੁੰਦਾ ਚੇਨ ਮੇਨਟੇਨੈਂਸ ਕਿੱਟ ਇਹਨਾਂ ਦੀ ਹਨਾ, ਤੇ ਇਹਦੇ 'ਚ ਆਪਾਂ ਨੂੰ ਇੱਕ ਤਾਂ ਚੈਨ ਲਿਊਬ ਮਿਲ ਜਾਂਦਾ ਗਾ ਤੇ ਇੱਕ ਚੈਨ ਕਲੀਨਰ ਮਿਲ ਜਾਂਦਾ ਹੈਗਾ, ਦੋ ਇਹਦੇ ਵਿੱਚ ਆ ਪਏ ਆ। ਤੇ ਇਹਦੀ ਚੈਨ ਕਹਿ ਦਿੰਦੇ ਆ ਵੀ ਜਾਂ ਜੇ ਲੰਮੇ ਸਫ਼ਰ 'ਤੇ ਜਾਣਾ ਤਾਂ ਪੰਜ ਸੌ ਕਿਲੋਮੀਟਰ ਤੋਂ ਕਰਾ ਲਓ, ਨਹੀਂ ਤਾਂ ਹਜ਼ਾਰ ਕੁ 'ਤੇ ਹੈ ਨਾ ਵੀ ਇਹਨੂੰ ਸਾਫ਼ ਕਰ ਦਿਓ। ਇਹਦੇ ਪਹਿਲਾਂ ਕਲੀਨਿੰਗ ਕਰਦੇ ਹਾਂ ਤੇ ਆਹ ਸਪਰੇਅ ਜਿਹੀ ਹੁੰਦੀ ਹੈ ਇਹਦੀ। ਪਹਿਲਾਂ ਤਾਂ ਇਹਦਾ ਕਲੀਨਰ ਲਾ ਕੇ ਨਾ ਤੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਓ ਇਹਨੂੰ। ਆਹ ਹੁਣ ਜਿਵੇਂ ਸਾਫ਼ ਹੋ ਗਈ ਹੈ। ਉਸ ਤੋਂ ਬਾਅਦ ਹੁਣ ਆਪਾਂ ਮਾਰਾਂਗੇ ਇਹ 'ਚ ਲੁਬਰੀਕੇਟ, ਮਤਲਬ ਲੁਬਰੀਕੇਸ਼ਨ ਕਹਿ ਦਿੰਦੇ, ਲੁਬਰੀਕੈਂਟ ਵੀ ਕਹਿ ਦਿੰਦੇ ਨਾ, ਗਰੀਸ ਜਾਂਦਾ ਇਹਨਾਂ ਦਾ ਆਪਦਾ, ਤੇ ਇਹਦੇ ਨਾਲ ਲਾਈਫ ਵਧੀਆ ਰਹਿੰਦੀ ਹੈ ਜੇ ਲੰਮੇ ਸਫ਼ਰ 'ਤੇ ਜਾਂਦੇ ਹਾਂ। ਲੈ ਵੀ ਜਦੋਂ ਵੀ ਸਫ਼ਰ 'ਤੇ ਜਾਂਦੇ ਨਾ, ਇਸ ਤਾਂ ਜੇ ਟੂਰ ਪਹਿਲੀ ਵਾਰ ਕੱਢ ਰਹੇ ਹਾਂ ਤੇ ਧਰਵੰਤ ਵਾਲੇ ਦੇ ਤਾਂ ਲਾਤਾ ਇਹਦੇ, ਇਹਦਾ ਓ ਪੋਜ਼ੀਟਿਵ ਹੈ ਤੇ ਮੇਰਾ ਬੀ ਪੋਜ਼ੀਟਿਵ ਆ ਸਟਿੱਕਰ, ਇਹ ਜ਼ਰੂਰੀ ਹੈ। ਆਹ ਦੇਖੋ, ਤੇ ਬਾਈ ਆਪਾਂ ਬਿੱਟੂ ਕੋਲੇ ਆਏ ਸੀਗੇ ਬਾਜੇਖਾਨੇ, ਕਾਰ ਐਕਸੈਸਰੀ ਦਾ ਕੰਮ, ਮਿਊਜ਼ਿਕ ਸਿਸਟਮ ਜਿਵੇਂ ਆ ਕਾਰਾਂ ਦੇ ਤੇ ਹੋਰ ਸਾਰਾ ਲੈਮੀਨੇਸ਼ਨ ਵਗੈਰਾ ਕਰਕੇ ਦਿੰਦੇ ਆ। ਹਾਂਜੀ ਦੋਸਤੋ, ਤੇ ਤਿਆਰੀਆਂ ਹੋ ਗਈਆਂ ਬਈ, ਕੱਲ੍ਹ ਨੂੰ ਨਿਕਲ ਰਹੇ ਆਪਾਂ ਆਪਣੇ ਸਫ਼ਰਾਂ 'ਤੇ। ਤੇ ਸਫ਼ਰ ਆਪਣੇ ਰਹਿਣ ਵਾਲਾ ਬਈ ਜੀ rajasthan ਦਾ, ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਟੂਰ, ਤੇ ਗੰਗਾ ਨਗਰ ਹੁੰਦੇ ਹੋਏ ਸੂਰਤਗੜ੍ਹ ਵਾਲੀ ਸਾਈਡ ਜਾਵਾਂਗੇ ਆਪਾਂ। ਪਹਿਲਾਂ ਜਾਵਾਂਗੇ ਆਪਣੇ ਮਿੱਤਰ ਕੋਲੇ, ਅਕਸ਼ੇ ਜਾਖੜ ਅਤੇ ਬੁੱਢਾ ਜੋੜ ਹੁੰਦੇ ਹੋਏ ਹੈ ਨਾ ਆਪਾਂ ਪੁਸ਼ਕਰ ਜ਼ਰੂਰ ਹਾਜ਼ਰੀ ਲਵਾਵਾਂਗੇ ਅਤੇ ਉਦੋਂ ਬਾਅਦ ਆਪਾਂ rajasthan ਦਾ ਸਫ਼ਰ ਸ਼ੁਰੂ ਕਰ ਦਿਆਂਗੇ। ਅਤੇ ਹੁਣ ਅਸੀਂ ਜਿਹੜਾ ਵੀ ਤਿਆਰੀ ਕੀਤੀ ਹੈ ਸਾਰੀ ਕਰ ਲਈ ਆ। ਪਹਿਲਾਂ ਅਸੀਂ ਦੁਪਹਿਰੇ ਜਾ ਕੇ ਆਪਦਾ ਜਿਹੜਾ ਬਲੱਡ ਗਰੁੱਪ ਆ ਮੈਂ ਅਤੇ ਹੈਲਮਟ ਦੇ ਉੱਪਰ ਲਿਖਵਾਇਆ, ਉਹ ਬਹੁਤ ਜ਼ਰੂਰੀ ਹੁੰਦਾ। ਮੈਡੀਕਲ ਕਿੱਟ ਲੈਣੀ ਹੈ ਨਾ, ਮੈਡੀਕਲ ਕਿੱਟ ਵੀ ਤਿਆਰ ਕਰ ਲਈ ਅਸੀਂ ਅਤੇ ਉਹਦੇ 'ਚ ਆਪਣਾ ਜ਼ਰੂਰੀ ਦਵਾਈਆਂ ਹੋ ਜਾਂਦੀਆਂ ਹੈ ਨਾ, ਅਤੇ ਪੱਟੀਆਂ ਮਤਲਬ ਜਿਵੇਂ ਆਪਾਂ ਕਹਿ ਲਈਏ ਸਾਰੀਆਂ, ਅਤੇ ਬਹੁਤ ਜ਼ਰੂਰੀ ਹੁੰਦੀਆਂ। ਅਤੇ ਇਸ ਤੋਂ ਬਾਅਦ ਹੁਣ ਆਪਣਾ ਜਿਹੜਾ ਮਟਿਓਰ ਦੇ ਉੱਤੇ ਸਮਾਨ ਜਿਹੜਾ ਆਪਾਂ ਲਗਜ਼ ਹੈ ਉਹ ਪੂਰਾ ਕੱਸ ਲਿਆ, ਪਿੱਛੇ ਬਹੁਤ ਵਧੀਆ ਆ ਗਿਆ ਉਹ 'ਤੇ ਲਗਜ਼ ਕੈਰੀਅਰ 'ਤੇ, ਤਾਂ ਬਹਿ ਕੇ ਬੰਦਾ ਬੜੇ ਆਰਾਮ ਨਾਲ ਜਾ ਵੜਦਾ। ਹੁਣ ਸਾਡੇ ਕੋਲ ਦੋ ਕਿੱਟਾਂ ਗੀਆਂ, ਉਹ ਮੈਂ ਮਤਲਬ ਜਿਵੇਂ ਬੈਕ ਬੁੱਕ ਮੈਕ ਬੁੱਕ ਹੋ ਗਈ ਆ ਅਤੇ ਆਪਣੇ ਪਾਵਰ ਬੈਂਕ ਹੋ ਗਏ ਜਾਂ ਇੱਦਾਂ ਕੋਈ ਸਾਰਾ ਸਮਾਨ ਉਹਦੇ 'ਚ ਆ ਜਾਣਾ ਨਾ। ਅਤੇ ਬਾਕੀ ਪਾਵਾਂਗੇ ਕੱਲ੍ਹ ਨੂੰ ਚਾਲੇ ਨੌ ਦਸ ਵਜੇ ਦੇ ਕਰੀਬ। ਅਤੇ ਬਈ ਹੁਣ ਤੁਹਾਡੇ ਸਿਰ 'ਤੇ ਤੁਸੀਂ ਸਪੋਰਟ ਕਰਨੀ ਆ। ਆਪਣਾ ਜਿਹੜੇ ਹੁਣ ਬਲੌਗ ਆ ਉਹ ਆਉਂਦੇ ਰਿਹਾ ਕਰਨਗੇ, ਭਾਵੇਂ ਇੱਕ ਦਿਨ ਕਈ ਵਾਰੀ ਨੈਟਵਰਕ ਨਹੀਂ ਮਿਲਦਾ ਜਾਂ ਕਈ ਵਾਰੀ ਐਡੀਟਿੰਗ ਨਹੀਂ ਹੁੰਦੀ ਹੈ ਨਾ, ਪਰ ਰੈਗੂਲਰ ਕਰਦੇ ਰਵਾਂਗੇ। ਇੰਸਟਾਗ੍ਰਾਮ ਫੇਸਬੁੱਕ 'ਤੇ ਆਪਾਂ ਸਾਰੀ ਜਾਣਕਾਰੀ ਦਿੰਦੇ ਰਵਾਂਗੇ ਉਹ ਰੀਲਾਂ ਦੇ ਮਾਧਿਅਮ ਰਾਹੀਂ, ਅਤੇ ਜਿਹੜੇ ਫੁੱਲ ਵੀਡੀਓ ਆਇਆ ਕਰਨਗੀਆਂ ਉਹ ਆਪਣੇ ਯੂਟਿਊਬ 'ਤੇ ਆਇਆ ਕਰਨਗੀਆਂ ਹੈ ਨਾ। ਅਤੇ ਹੁਣ ਮਿਲਦੇ ਹਾਂ ਫਿਰ ਆਪਾਂ ਹੁਣ ਸਫ਼ਰ 'ਤੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।